ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਆ। ਅੱਜ ਅਸੀਂ ਜਾ ਰਹੇ ਹਾਂ ਹੇਮਕੁੰਟ ਸਾਹਿਬ ਤੇ ਸਾਡੀ ਤਿਆਰੀ ਹੋ ਚੁੱਕੀ ਹੈ। ਇੱਧਰ ਬੰਦਾ ਬੈਠਾ ਸਾਡਾ, ਕਾਟੇ ਮਾਟੇ ਮਾਰ ਰਿਹਾ। ਕਿੰਨਾ ਸਿਆਣਾ, ਵਾਓ। ਐਵਨਪ੍ਰੀਤ ਸੱਚ ਮੇਂ ਸਿਆਣਾ, ਇੰਨਾ ਇੰਨਾ ਸਾਊ ਸ਼ਰੀਫ।
ਇਧਰ ਪੱਖਾ ਚੱਲਦਾ, ਛੱਡ ਦੇ ਇਸ ਕਮਰੇ ਛੱਡ ਦੇ।
ਕਿੰਨਾ ਕਰਦੇ ਫੋਨ। ਆਪਾਂ ਕਿੱਥੇ ਪਹੁੰਚ ਗਏ?
ਰੁੜਕੀ ਹਰਿਆਣਾ ਪਹੁੰਚਣ ਵਾਲੇ ਆ ਘੰਟਾ। ਆਪਾਂ ਐਨ ਸਹੀ ਪਹੁੰਚ ਗਏ ਸਹਾਰਨਪੁਰ।
ਅਸੀਂ ਪਹੁੰਚ ਚੁੱਕੇ ਹਾਂ ਸਹਾਰਨਪੁਰ। ਸਾਡੀ ਪਿਛਲੀ ਜਨਤਾ ਚੁੰਡੀਆਂ ਖੋਲੀਆਂ ਨੇ ਓਏ। ਹਾਂਜੀ,
ਆਪਣਾ ਪਾਰਸਲ U R ਨਹੀਂ ਆਰ
ਹੁਣ ਅਸੀਂ ਪਹੁੰਚ ਚੁੱਕੇ ਹਾਂ ਰੈਸਟੋਰੈਂਟ 'ਚ ਤੇ ਖਾਣਾ ਖਾਣ ਲਈ ਅਸੀਂ ਰੁਕੇ ਹਾਂ। ਤੇ ਇਸ ਨੂੰ ਕਹਿੰਦੇ ਵੀਡੀਓ ਮੈਂ ਬਣਾਉਣੀ ਆ। ਚਲੋ ਬੋਲੋ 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 ਵੀਰੇ।
ਇਹਨਾਂ ਤੋਂ ਵੀ ਕੁਝ ਬੋਲਿਆ ਨਹੀਂ।
ਇਹ ਬਹੁਤ ਸਿੱਧਾ ਬੰਦਾ ਤੁਹਾਡਾ।
ਨਹੀਂ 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 ਨਹੀਂ,
ਕੋਲਡ ਡਰਿੰਕ ਕੌਲੀ 'ਚ ਕੌਣ ਕੌਣ ਪੀਂਦਾ? ਐਵਨਪ੍ਰੀਤ, ਤੁਸੀਂ ਵੀ ਪੀ ਰਹੇ ਹੋ? ਅਸੀਂ ਰੈਸਟੋਰੈਂਟ ਦੇ ਵਿੱਚ ਬਹਿ ਕੇ ਜਲੂਸ ਕੱਢਦੇ ਆ।
ਅੱਛਾ
ਗਗਨ, ਆਹ ਤੇ ਤੇਰੇ ਲਈ ਚਾਹ ਹੀ ਕਾਲਜ ਆਹ ਰਿਆ, ਪੀ ਰਿਹਾ।
ਮੈਂ ਤੈਨੂੰ ਵੀ ਕਿੰਨਾ ਘੈਂਟ
ਪਾਪਾ ਕੋਲ
ਪਾਓ ਵੀ ਰੋਟੀ।
ਹਲੋ।
ਇਹਨਾਂ ਦਾ ਖਾਣਾ ਬਹੁਤ ਵਧੀਆ ਸੀਗਾ, ਤੁਸੀਂ ਵੀ ਇਸ ਢਾਬੇ ਤੇ ਜ਼ਰੂਰ ਰੁਕਿਓ। ਕਿਵੇਂ ਲੱਗਿਆ ਤੈਨੂੰ ਖਾਣਾ ਗੱਗੂ ਗਿੱਲ?
ਹਾਂਜੀ,
ਕਿਵੇਂ ਲੱਗਿਆ ਖਾਣਾ?
ਬਹੁਤ ਵਧੀਆ।
ਘਾਟ ਆ ਇਹ।
ਹਾਂ,
ਹਾਂ, ਮੈਨੂੰ ਪਤਾ ਸੀ ਉਹ ਵਾਲੀ ਉਹ ਵਾਲੀ ਜਾਈਏ ਹਨਾ।
ਕਿਹੜੀ ਨਦੀ ਵੀਰੇ?
ਗੰਗਾ।
ਆ ਜਿਹੜੀ ਉੱਤੋਂ ਆ ਰਹੀ ਆ।
ਹਾਂ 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 ਹਾਂ।
ਹਮ, ਪਹਾੜ ਆ ਗਏ ਪਹਾੜ।
ਆਪਾਂ ਇੱਥੇ ਮੁੜਦੇ ਹੋਏ ਰੁਕਾਂਗੇ ਯਾਰ। ਹੁਣ ਰੁਕੇ।
ਜਾਂਦੇ ਨੂੰ ਹੁਣ ਤਾਂ ਚੱਲ ਪਏ।
ਚੱਲ ਦੇਖ, ਮੁੜਦੇ ਹੋਏ ਪੱਕਾ ਮੁੜਦੇ ਹੀ ਦੇਖਦੇ ਹੋਰ ਕਿੱਥੇ ਕਰਕੇ ਜਾਂਦੇ ਇੱਕ ਨਾਈਟ।
ਗੰਗਾ ਨਦੀ ਹੈ।
ਜਿੰਨਾ ਇਹ ਨਹੀਂ ਹੈਗਾ ਯਾਰ, ਉੱਥੇ ਲక్ష్ਮਣ ਝੂਲਾ ਦਿਖਦਾ
ਉਹ ਤਾਂ ਅੱਗੇ ਆ ਵੀਰੇ।
ਅੱਗੇ ਉਹ। ਹਾਂ, ਇਹਦੇ ਨਾਲ ਨਾਲ ਹੀ ਥੋੜਾ ਮੁੜਦੇ ਹੋਏ ਨਵਾਉਂਗਾ,
ਹੂੰ, ਤੇਰੀਆਂ ਚੁੱਭੀਆਂ ਲਵਾਉਣੇ ਆ ਪਹਿਲਾਂ। ਹਾਂ, ਤੂੰ ਕਿਹੜਾ ਨਹਾ ਕੇ ਆਇਆ
ਮੁੜਦੇ ਹੋਏ ਪੱਕਾ ਨਵਾਵਾਂਗੇ। ਦੇਖਾਂ ਫਿਰ ਨਾਈਟ ਵਾ ਕੇ ਜਾਵਾਂਗੇ ਮੁੜਦੇ।
ਉਹ ਤੀ ਰੋਪਵੇ, ਉਹ ਉਹਦੇ ਰੋਪਵੇ ਚੱਲ ਰਹੇ,
ਇੱਥੇ।
ਕਿੱਥੇ?
ਉਹ ਚੱਲ ਰਹੇ ਨੇ, ਉਹ ਦੇਖ ਵੀਰੇ ਪੀਲੇ ਪੀਲੇ
ਉੱਪਰ।
ਮੈਨੂੰ ਹਜੇ ਤੱਕ।
ਜੇ।
ਹਾਂ ਹਾਂ, ਉਹ ਜਾ ਰਹੇ ਨੇ ਉਹ ਇਹਦਾ ਮਤਲਬ ਇੱਥੇ ਆ ਕਿਤੇ ਰਮਨ ਉਹ।
ਉਹ ਮੰਦਿਰ ਤੇ ਦੇਖੋ, ਮੰਦਿਰ ਦੇ ਨੀਚੇ ਦੇਖੋ, ਮੰਦਿਰ ਦੇ ਸ਼ੇਰ।
ਅੱਛਾ ਅੱਛਾ, ਹਾਂ,
ਉਹ ਮੰਦਿਰ ਤੋਂ ਉਹ ਮੰਦਿਰ ਤੇ ਜਾ ਰਹੇ ਨੇ ਲੋਕ।
ਇੱਥੇ ਕਿਤੇ ਫੁੱਲ ਪਾ ਕੇ ਜਾਂਦੇ ਆਪਾਂ। ਇਹ ਜੋ ਰੋਪ ਐ ਦਿਖਦਾ ਸੀ ਵੀ ਉਹ ਤੀਰੋ ਸਾਹਮਣੇ ਰੋਪ ਦੇ।
ਓਕੇ
ਇਹਦਾ ਮਤਲਬ ਆਪਾਂ ਇੱਥੇ ਜੇ ਫੁੱਲ ਪਾਉਣੇ ਨੇ ਸੇਜ ਜੀ ਕਿਤੇ।
ਓਕੇ,
ਪਾਪਾ ਜੀ, ਉਹਨੇ ਮੰਨੀ
ਸਮਝ ਆ ਗਈ?
ਠੀਕ ਆ,
ਮੁੜਦੇ ਆਪਾਂ ਇੱਥੇ ਰੁਕਾਂਗੇ।
ਅਬੇ ਤੁਮਨੇ ਨਹੀਂ।
ਓਕੇ।
ਪਤਾ ਨਹੀਂ ਹੁਣ ਇਹ ਮੇਨ ਮੇਨ ਇਹ ਮੇਨ ਘਾਟ ਆ ਕੋਈ, ਜਿਵੇਂ ਆਪਣਾ ਮੇਨ ਘਾਟ ਹੋਊਗਾ, ਇਹ ਵੀ ਕੋਈ ਮੇਨ ਘਾਟ ਆ।
ਅੱਛਾ, ਇਹ ਵੀ ਘਾਟ ਆ ਹੈ। ਅੱਛਾ ਅੱਛਾ, ਇੱਥੇ ਫੁੱਲ ਪਾਏ ਜਾਂਦੇ।
ਹਾਂ, ਇੱਥੇ ਲక్ష్ਮਣ ਝੂਲਾ ਜਿਹਾ ਬਣਿਆ ਹੋਇਆ ਇੱਕ। ਮੈਂ ਕਹਿੰਦਾ ਆਹੀ ਨਾ ਹੋਵੇ ਉਹ, ਖੜ ਜਾ ਯਾਰ।
ਇੱਧਰ ਸ਼ਿਵ ਜੀ ਭਗਵਾਨ ਦੀ ਮੂਰਤੀ ਮੂਰਤੀ ਆ ਗਈ।
ਇਹ ਵੀ ਮੇਨ ਘਾਟ ਨੇ ਇਹ, ਇਹਨਾਂ ਨੂੰ ਘਾਟ ਕਹਿੰਦੇ ਨੇ।
ਅੱਛਾ, ਓਕੇ। ਕਿੰਨੇ ਲੋਕ ਨੇ
ਨਹਾ ਕੇ ਆਈਆਂ ਨੇ ਸਾਰੀਆਂ ਡੰਗਰ ਦੋਏ। ਮੁੜਦੇ ਹੋਏ ਇਹਨਾਂ ਦੇ ਨਾਲ ਨਹਾਵਾਂਗੇ।
ਆ ਦੇਖੋ ਓਏ, ਇੱਧਰ ਆਟੋ ਕਿਹੋ ਜੇ, ਆਪਣੇ ਵਾਂਗੂ ਨਹੀਂ ਹੈਗੇ ਇਹ ਆਟੋ। ਸੁੱਕੀ ਪਈ ਆ ਮੈਨੂੰ ਇਹ।
ਵੀਰੇ ਇਹ ਨਦੀ ਆ, ਇਹ ਨਦੀ 'ਚ ਗੱਡੀ ਚਲਾਈ ਸੀ, ਦੇਖ ਲੈ ਤੂੰ।
ਉਹਦਾ ਆਟੋ ਦੀ ਹੈਰਾਨ ਆ ਮੈਂ, ਪਹਿਲੀ ਵਾਰ ਦੇਖੇ ਨੇ ਐਵੇਂ ਦੇ ਆਟੋ।
ਨੇੜੇ ਵੀ ਉਹ ਬਸ ਉਹੀ ਚੱਲ ਰਹੇ
ਕਿੱਥੇ?
ਬੰਦ ਕਰ।
ਉਧਰ ਫੁੱਟੇ ਮੂੰਹ, ਕਹਿੰਦਾ ਸ਼ੇਰ ਨੇ ਮੈਂ ਕੁੱਤੇ।
ਨਾ, ਚਿੱਟੇ ਹੈਗੇ ਨੇ, ਸੱਚੇ ਲਿਖ ਕੇ ਲਾਇਆ ਹੋਇਆ।
ਅੱਛਾ, ਹਾਂ, ਉਦਾਂ ਦਾ ਜੰਗਲ ਆ ਹਨਾ, ਪਰ ਇੱਧਰ ਬਾਹਰ ਨਹੀਂ ਆਉਂਦੇ ਫਿਰ ਉਹ?
ਆਉਂਦੇ ਹੋਣਗੇ ਪਰ ਗੱਡੀਆਂ
ਕਿੱਥੋਂ?
ਚਾਰ ਤਾਂ ਅੱਛਾ, ਜੇ ਬਦਰੀਨਾਥ ਕਰਨਗੇ ਉਹ ਕਰਨਗੇ।
ਕਿੰਨਾ ਵਧੀਆ ਲੱਗ ਰਿਹਾ ਨਾ।
ਮੈਂ ਸ਼ਰਤ ਲਾਉਣਾ ਆਏ ਗੱਡੀ ਚਲਾ ਕੇ ਆਏ ਨਹੀਂ ਚਲਾਏਗਾ ਨਹੀਂ, ਮਜ਼ਾਕ ਨਹੀਂ ਕਰ ਰਿਹਾ ਮੈਂ, ਤੂੰ ਟਰੈਵਲਰ ਆ ਨਾ।
ਅਸੀਂ ਪਹੁੰਚ ਚੁੱਕੇ ਹਾਂ ਸ਼੍ਰੀਨਗਰ ਤੇ ਅਸੀਂ ਘਰੋਂ ਚੱਲੇ ਸੀ, ਕਿੰਨੇ ਵਜੇ ਚੱਲੇ ਸੀ ਆਪਾਂ? ਇੱਕ ਵਜੇ ਹਨਾ, ਇੱਕ ਵਜੇ ਚੱਲੇ ਸੀ ਤੇ ਹੁਣ ਰਾਤ ਦੇ ਵੱਜ ਗਏ ਦਸ, ਦਸ ਵਜੇ ਅਸੀਂ ਪਹੁੰਚ ਗਏ। ਤੇ ਇੱਥੇ ਸੀਜ਼ਨ ਚੱਲਦਾ ਕਰਕੇ ਕਾਫੀ ਮਹਿੰਗੇ ਮਿਲ ਰਹੇ ਨੇ ਜਿਹੜੇ ਮਤਲਬ ਕੋਈ ਵੀ ਹੋਟਲ ਮਿਲ ਰਹੇ ਨੇ, ਤੇ ਸਾਨੂੰ ਸਿੰਪਲ ਜਿਹਾ ਹੋਟਲ ਮਿਲਿਆ ਤੇ ਤਿੰਨ ਹਜ਼ਾਰ ਦੇ ਵਿੱਚ। ਚਲੋ ਅਸੀਂ ਵੈਸੇ ਤਾਂ ਕਹਿੰਦੇ ਸੀਗੇ ਵੀ ਚਲੇ ਹੀ ਜਾਂਦੇ ਹਾਂ, ਬਟ ਪਹਾੜੀ ਰਸਤਾ ਕਰਕੇ ਅਸੀਂ ਰੈਸਟ ਕਰਨ ਲਈ ਰੁਕ ਚੁੱਕੇ ਹਾਂ ਇੱਥੇ। ਤੇ ਚਲੋ ਚੱਲਦੇ ਹਾਂ ਰੂਮ ਵੱਲ। ਇਹ ਆ ਸਾਡਾ ਰੂਮ, ਕੁਛ ਐਸਾ। ਇੱਕ ਅਸੀਂ ਗੁੱਦਾ ਲਵਾਇਆ ਨੀਚੇ ਇੱਕ।
ਇੱਕ ਰੋਜ਼ ਰੋਜ਼।
ਤੇ ਅੱਜ ਦਾ ਵਲੌਗ ਸਮਾਪਤ। ਚਲੋ ਫਿਰ ਬਾਏ ਬਾਏ।